Pure Punjab Headline ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਪਾਲ ਸਿੰਘ ਜੱਟ ਤੁਹਾਡਾ ਸਵਾਗਤ ਕਰਦਾ। ਅੱਜ ਅਸੀਂ ਪਿੰਡ ਗਿੱਲਾਂ ਵਿਖੇ ਪਹੁੰਚ ਚੁੱਕੇ ਸੀ। ਇੱਥੇ ਬਹੁਤ ਸ਼ਾਨਦਾਰ ਅੱਜ ਝੋਟਿਆਂ ਦੀਆਂ ਰੇਸਾਂ ਤੇ ਬਲਦਾਂ ਦੀਆਂ ਰੇਸਾਂ ਹੋ ਰਹੀਆਂ ਸੀ। ਪੰਜਾਬੀ ਕਲਚਰ ਨਾਰੀਕੇ ਮਲੇਰਕੋਟਲਾ ਵਾਲਿਆਂ ਨੇ ਬਹੁਤ ਹੀ ਪੰਜਾਬੀ ਸੱਭਿਆਚਾਰ ਨੂੰ ਸੰਭਾਲ ਕੇ ਰੱਖਿਆ ਹੋਇਆ ਹੈ। ਆਓ ਅਸੀਂ ਤੁਹਾਡੀ ਗੱਲਬਾਤ ਕਰਾਉਂਦੇ, ਜਿਹਦੇ ਵਿੱਚ ਆਪਣੇ ਆਪਣੇ ਬਲਦਾਂ ਨੂੰ ਲੈ ਕੇ ਹਰ ਇੱਕ ਸਮਾਨ ਆ ਵੇਚਦੇ ਨੇ। ਜਿੱਦਾਂ ਹੀ ਤੁਸੀਂ ਪੰਜਾਬੀ ਕਲਚਰ ਨੂੰ ਇੰਨਾ ਵਧੀਆ ਤਰ੍ਹਾਂ ਪੂਰਾ ਕਰ ਰਹੇ ਹੋ, ਇੰਨੇ ਪੁਰਾਣੇ ਸੱਭਿਆਚਾਰ ਨੂੰ ਮੂਹਰੇ ਲੈ ਕੇ ਆ ਰਹੇ ਹੋ, ਹਰ ਇੱਕ ਸਮਾਨ ਤੁਸੀਂ ਜਿੱਦਾਂ ਤਿਆਰ ਕਰਦੇ ਹੋ ਆਪਣੇ ਹੱਥਾਂ ਨਾਲ ਜੀ, ਇਸ ਬਾਰੇ ਕੀ?
ਦੇਖੋ ਜੀ, ਸਾਰਿਆਂ ਤੋਂ ਪਹਿਲਾਂ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ ਜੀ। ਸਾਡਾ ਪਿੰਡ ਨਾਰੀਕੇ ਆ ਜੀ, ਜ਼ਿਲ੍ਹਾ ਮਲੇਰਕੋਟਲਾ। ਤੇ ਇਹ ਅਸੀਂ ਅੱਜ ਤੋਂ 30 ਸਾਲ ਪਹਿਲਾਂ ਤੋਂ ਕੰਮ ਸ਼ੁਰੂ ਕਰਿਆ ਸਾਡੇ ਡੈਡੀ ਜੀ ਨੇ ਜੀ, ਤੇ ਅੱਜ ਵੀ ਸਾਡੇ ਨਾਲ ਕਰ ਰਹੇ ਨੇ। ਤੇ ਅਸੀਂ ਪੂਰੇ ਪੰਜਾਬ ਦੇ ਵਿੱਚ ਜਿੱਥੇ ਬਲਦਾਂ ਦੀ ਹਲਟ ਦੌੜ ਤੇ ਆਪਣੀ ਬੈਲ ਗੱਡੀ ਦੀ ਦੌੜ ਹੁੰਦੀ ਆ, ਅਸੀਂ ਸਾਰੇ ਮੇਲਿਆਂ ਤੇ ਹੀ ਜਾਂਦੇ ਹਾਂ ਪੂਰੇ ਪੰਜਾਬ ਦੇ ਵਿੱਚ। ਤੇ ਸਾਰੇ ਹੀ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਹੜੇ ਸਾਡੇ ਕੰਮ ਦੀ ਰਿਸਪੈਕਟ ਕਰਦੇ ਨੇ ਤੇ ਸਾਨੂੰ ਮਾਣ ਬਖਸ਼ਦੇ ਨੇ ਪੰਜਾਬੀ ਕੰਮ ਕਲਚਰ ਦਾ ਕੰਮ ਕਰਨ ਵਾਸਤੇ ਜੀ। ਹਾਂਜੀ, ਤੇ ਸਾਰਾ ਸਮਾਨ ਅਸੀਂ ਹੱਥੀਂ ਤਿਆਰ ਕਰਦੇ ਹਾਂ, ਬਲਦਾਂ ਦਾ ਪੂਰਾ ਹਾਰ ਸ਼ਿੰਗਾਰ, ਬੈਲ ਗੱਡੀਆਂ, 100 ਪੀਸ ਬੈਲ ਗੱਡੀਆਂ, ਖੂੰਡੇ ਪੁਰਾਣੀਆਂ ਤੇ ਬਲਦਾਂ ਦੇ ਝੁੱਲ ਬਣਾਉਂਦੇ ਹਾਂ, ਘੋੜਿਆਂ ਦੇ ਝੁੱਲ ਤੇ ਕੁੱਤਿਆਂ ਦਾ ਸਾਰਾ ਸਮਾਨ A to Z, ਯਾਨੀ ਕਿ ਜੋ ਵੀ ਆਪਣੇ ਕਲਚਰ ਨਾਲ ਰਿਲੇਟਡ ਆ, ਉਹ ਸਾਰਾ ਸਮਾਨ ਅਸੀਂ ਤਿਆਰ ਕਰਦੇ ਹਾਂ ਆਪ।
ਠੀਕ ਹੈ, ਪਹਿਲਾਂ ਤੁਹਾਡੇ ਫਾਦਰ ਸਾਹਿਬ ਦੀ ਲਾਈਨ ਸੀ, ਤੁਸੀਂ ਲੈ ਲਈ, 30 ਸਾਲ ਹੋ ਗਏ ਜੀ।
30 ਸਾਲ ਹੋ ਗਏ ਜੀ, ਹੁਣ ਵੀ ਸਾਡੇ ਨਾਲ ਉਹ ਕੰਮ ਕਰਦੇ ਨੇ। ਅੱਜ ਉਹ ਆਏ ਨਹੀਂ ਹੈਗੇ ਤੇ ਬਲਦਾਂ ਦੇ ਮੇਲਿਆਂ ਤੇ ਅਸੀਂ ਆਉਂਦੇ ਹਾਂ, ਉਹ ਘਰੇ ਕੰਮ ਕਰਦੇ ਨੇ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਹਾਂਜੀ, ਤੇ ਆਪਣਾ ਜੀ ਤੁਸੀਂ ਸਮਾਨ ਵੀ ਵਿਖਾ ਸਕਦੇ ਹੋ ਕਿਹੜਾ ਕਿਹੜਾ ਆਪਾਂ ਤਿਆਰ ਕਰਦੇ ਹਾਂ ਜੀ? ਹਾਂਜੀ।
ਭਾਜੀ ਦੇ ਹੱਥ
ਹਾਂਜੀ, ਮਾੜੇ ਦਿਖਾਓਗੇ? ਹਾਂਜੀ।
ਭਾਜੀ ਦੇ ਹੱਥ 'ਚ ਖੁੰਡਾ ਆ, ਆਪਣਾ ਕਲਚਰ ਆ ਪੰਜਾਬੀ, ਇਹ ਵੀ ਆਪਾਂ ਤਿਆਰ ਕਰਦੇ ਹਾਂ। ਟਾਹਲੀ ਦੀ ਮੁੱਠ ਲੱਗੀ ਹੋਈ ਆ ਤੇ ਵਧੀਆ ਇਹਨੂੰ ਪਿੱਤਲ ਲਾਈਦਾ ਆ ਤੇ ਵਧੀਆ ਹੀ ਇਹਨੂੰ ਸੋਟੀ ਲੱਗਦੀ ਆ ਜੀ।
ਠੀਕ ਹੈ ਜੀ।
ਹਾਂਜੀ ਹਾਂ।
ਠੀਕ ਹੈ ਜੀ।
ਹੋਰ ਜਿਵੇਂ ਬਲਦਾਂ ਦੇ ਮੱਥੇ ਵਾਲੇ ਪਟੇ ਹੋ ਗਏ।
ਹਾਂਜੀ।
ਹੋਰ ਕਾਫੀ ਸਮਾਨ, ਪਰੈਣਾ ਹੋ ਗਈਆਂ, ਛੋਟੀ ਪੰਜਾਲੀ ਹੋ ਗਈ, ਵੱਡੀਆਂ ਪੰਜਾਲੀਆਂ ਤੇ ਹੋਰ ਵੀ ਸਮਾਨ ਪੰਜਾਬੀ ਕਲਚਰ ਦਾ, ਜਿਵੇਂ ਸੰਦੂਕ ਹੋ ਗਏ, ਹਲ, ਪੰਜਾਲੀਆਂ ਵੱਡੀਆਂ, ਸਾਰਾ ਕੁਛ ਆਪਾਂ ਤਿਆਰ ਕਰਦੇ ਹਾਂ।
ਹਾਂਜੀ, ਇਸ ਤੋਂ ਇਲਾਵਾ ਵੀ ਸਾਨੂੰ ਸਮਾਨ ਕੋਈ ਦਿਖਾ ਦਿੱਤਾ ਜਾਵੇ।
ਹਾਂਜੀ ਹਾਂਜੀ, ਆਹ ਦੇਖੋ, ਜਿਵੇਂ ਬਲਦਾਂ ਦੇ ਮੱਥੇ ਪਟੇ ਆ ਗਏ ਜੀ ਆਹ। ਆਹ ਦੇਖੋ, ਆਹ ਬਲਦਾਂ ਦੇ ਮੱਥੇ ਪਟੇ ਆ ਗਏ। ਆਹ ਆਪਣੀਆਂ ਘੁੰਗਰਾਲਾਂ ਆ ਗਈਆਂ ਜੀ, ਆਹ ਦੇਖੋ, ਜਿਹੜੀਆਂ ਆਪਾਂ ਬਲਦਾਂ ਦੇ ਪਾਉਂਦੇ ਆ, ਗਲਾਂ ਦੇ ਵਿੱਚ ਪਾਈਆਂ ਜਾਂਦੀਆਂ ਨੇ ਘੁੰਗਰਾਲਾਂ। ਜਿਵੇਂ ਅੱਗੇ ਪਹਿਲਾਂ ਪਾਉਂਦੇ ਤੇ ਸੀ ਬਲਦਾਂ ਦੇ, ਜਾਂ ਬਲਦ ਹਲ ਨੂੰ ਚੱਲਦੇ ਤੇ ਜਾਂ ਰੇਹੜੀ ਨੂੰ ਚੱਲਦੇ ਤੇ, ਤੇ ਹੁਣ ਵੀ ਇਹ ਵਰਤੀਆਂ ਜਾਂਦੀਆਂ ਨੇ, ਸ਼ੌਕੀਨੀ ਦੇ ਤੌਰ ਤੇ ਪਾਈਆਂ ਜਾਂਦੀਆਂ ਨੇ। ਹਾਂਜੀ।
ਤੇ ਜੀ ਆਪਣੇ ਪੰਜਾਬ ਦੇ ਯੂਥ ਨੂੰ ਕੀ ਤੁਹਾਡਾ ਮੈਸੇਜ ਆ? ਅੱਜ ਕੱਲ੍ਹ ਜਿੱਦਾਂ ਗੇਮਾਂ ਬਾਰੇ ਉਹਨਾਂ ਨੂੰ ਨਹੀਂ ਪਤਾ, ਜਿਹੜਾ ਅੱਜ ਕੱਲ੍ਹ ਦੀ ਆਪਾਂ ਯੰਗ ਪੀੜ੍ਹੀ ਦੀ ਗੱਲ ਕਰਦੇ ਹਾਂ ਕਿ ਬਲਦਾਂ ਦੀਆਂ, ਝੋਟਿਆਂ ਦੀਆਂ ਰੇਸਾਂ ਹੁੰਦੀਆਂ ਵਾ, ਉਹਨਾਂ ਨੂੰ ਕੀ ਮੈਸੇਜ ਆ?
ਦੇਖੋ ਜੀ, ਮੈਸੇਜ ਤਾਂ ਇਹ ਆ ਜੀ ਵੀ ਇਹ ਆਪਾਂ ਨੂੰ ਆਪਣਾ ਵਿਰਸਾ ਸਾਂਭ ਕੇ ਰੱਖਣ ਦੀ ਬਹੁਤ ਜ਼ਰੂਰਤ ਆ। ਆਉਣ ਵਾਲੀਆਂ ਪੀੜ੍ਹੀਆਂ ਨੂੰ ਪਤਾ ਨਹੀਂ ਹੈ, ਠੀਕ ਆ ਨਾ, ਬਲਕਿ ਹੁਣ ਦੀਆਂ ਪੀੜ੍ਹੀਆਂ ਨੂੰ ਵੀ ਪਤਾ ਵੀ ਹਲ ਪੰਜਾਲੀ ਕੀ ਚੀਜ਼ ਹੁੰਦੀ ਆ, ਨਹੀਂ ਪਤਾ ਹੈਗਾ। ਸਾਡੀ ਤਾਂ ਇਹੀ ਬੇਨਤੀ ਹੈ ਵੀ ਵੀਰੇ, ਆਪਣੇ ਕਲਚਰ ਨੂੰ ਬਚਾ ਕੇ ਰੱਖੋ, ਆਪਣੀ ਪੰਜਾਬੀ ਸੱਭਿਅਤਾ ਨੂੰ ਬਚਾ ਕੇ ਰੱਖੋ। ਆਪਣੀ ਤਾਂ ਇਹੀ ਸਾਰਿਆਂ ਨੂੰ ਬੇਨਤੀ ਆ ਜੀ। ਤੇ ਬੰਦਾ ਨਸ਼ਿਆਂ ਤੋਂ ਬਚਿਆ ਰਹਿੰਦਾ, ਜਿਹੜਾ ਪੰਜਾਬੀ ਕਲਚਰ ਨਾਲ ਜੁੜਿਆ ਰਹਿੰਦਾ, ਆਪਦਾ ਵਿਰਸਾ ਆਪਾਂ ਕਾਇਮ ਰੱਖੀਏ ਜੀ। ਦੇਖੋ ਜੀ, ਮੈਸੇਜ ਤਾਂ ਇਹੀ ਹੈ ਵੀ ਸਾਡੀ ਸਰਕਾਰ ਨੂੰ ਵੀ ਇਹੀ ਬੇਨਤੀ ਹੈ ਵੀ ਸਾਡੇ ਜਿਹੜੇ ਪੰਜਾਬ ਦੇ ਮੇਲਿਆਂ ਦੇ ਵਿੱਚ ਕਈ ਵਾਰੀ ਪਾਬੰਦੀ ਲਗਾਈ ਜਾਂਦੀ ਆ, ਵੀ ਸਾਡੇ ਇਹਨਾਂ ਨੂੰ ਪਾਬੰਦੀ ਨੂੰ ਹਟਾ ਦਿੱਤਾ ਜਾਵੇ, ਤਾਂ ਜੋ ਸਾਡਾ ਵਿਰਸਾ ਉਹ ਕਾਇਮ ਰਹੇ ਜਾਵੇ, ਆਉਣ ਵਾਲੀ ਪੀੜ੍ਹੀਆਂ ਨੂੰ ਵੀ ਪਤਾ ਲੱਗਦਾ ਰਹੇ ਵੀ ਸਾਡੇ ਬਲਦਾਂ ਦੀ ਕੀ ਕੀਮਤ ਆ ਤੇ ਕਿਵੇਂ ਅਸੀਂ ਆਪਦਾ ਵਿਰਸਾ ਸੰਭਾਲਣਾ ਜੀ। ਸਾਡਾ ਇਹੀ ਮੈਸੇਜ ਆ ਸਾਰਿਆਂ ਨੂੰ ਵੀ ਆਪਣੇ ਆਪਦੇ ਵਿਰਸੇ ਨਾਲ ਆਪਾਂ ਜੁੜ ਕੇ ਰਹੀਏ, ਤਾਂ ਸਾਡੀਆਂ ਆਉਣ ਵਾਲੀ ਨਸਲਾਂ ਨੂੰ ਪਤਾ ਲੱਗੂ। ਨਹੀਂ ਤਾਂ ਆਪਾਂ ਸਾਰੇ ਸਿਆਣੇ ਹੀ ਆ ਵੀ ਮਸ਼ੀਨਰੀ ਯੁੱਗ ਹੋ ਗਿਆ ਤੇ ਬਲਦਾਂ ਦਾ ਕੰਮ ਆਪਣਾ ਜੋ ਵੀ ਉਹ ਖਤਮ ਹੁੰਦਾ ਜਾ ਰਿਹਾ ਹੌਲੀ ਹੌਲੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ। ਤੇ ਪੰਜਾਬ ਦੇ ਕਿਹੜੇ ਕਿਹੜੇ ਹਿੱਸਿਆਂ ਵਿੱਚ ਤੁਸੀਂ ਜਾਂਦੇ ਹੋ? ਪੰਜਾਬ ਤੋਂ ਬਾਹਰ ਵੀ ਮੇਲਾ ਜਾਂਦੇ ਹੋਵੋਗੇ, ਕਿਹੜੇ ਕਿਹੜੇ ਹਿੱਸਿਆਂ 'ਚ?
ਪੰਜਾਬ ਦੇ ਜ਼ਿਆਦਾਤਰ ਤਾਂ ਆਪਣੇ ਪੰਜਾਬ ਦੇ ਵਿੱਚ ਹੀ, ਮਾਲਵੇ ਤੇ ਦੁਆਬੇ ਦੇ ਵਿੱਚ ਹੀ ਦੌੜਾਂ ਹੁੰਦੀਆਂ ਨੇ ਜ਼ਿਆਦਾ ਤਾਂ ਜੀ। ਉਹ ਆਪਾਂ ਜਿੱਥੇ ਵੀ 8-9 ਜ਼ਿਲ੍ਹਿਆਂ ਦੇ ਵਿੱਚ ਦੌੜਾਂ ਹੁੰਦੀਆਂ ਨੇ, ਆਪਾਂ ਸਾਰੇ ਹੀ ਜਾਂਦੇ ਹਾਂ। ਤੇ ਬਾਕੀ ਹੋਰ ਸਮਾਨ ਵੀ ਜਿਹੜੇ ਵੀ ਆਪਣੇ ਭੈਣ ਭਰਾ ਬਾਹਰ ਬੈਠੇ ਨੇ, ਆਪਣੇ ਪੰਜਾਬੀ ਕਲਚਰ ਨੂੰ ਪਿਆਰ ਕਰਦੇ ਨੇ, ਅਸੀਂ ਬਾਹਰ ਵੀ ਸਮਾਨ ਭੇਜਦੇ ਹਾਂ ਜੀ ਸਾਰਾ।
ਠੀਕ ਹੈ ਜੀ।
ਹਾਂ ਜੀ, ਖੂੰਡੇ ਵਗੈਰਾ, ਹੋਰ ਹਲ ਪੰਜਾਲੀਆਂ ਛੋਟੀਆਂ ਸ਼ੋਅ ਪੀਸ ਬਣਾ ਕੇ, ਉਹ ਵੀ ਸਾਡੇ ਬਾਹਰ ਨੂੰ ਜਾਂਦੇ ਨੇ ਜੀ।
ਠੀਕ ਹੈ।
ਹਾਂ ਜੀ।
ਜਿੱਦਾਂ ਆਪਣੇ ਕਿਸੇ ਵੀਰ ਨੇ ਤੁਹਾਡੇ ਤੋਂ ਆਰਡਰ ਤੇ ਸਮਾਨ ਤਿਆਰ ਕਰਵਾਉਣਾ ਹੋਵੇ, ਹੋ ਜਾਂਦਾ ਹੈ? ਠੀਕ ਹੈ ਜੀ। ਆਪਣੇ ਨਾਲੇ ਜਗ੍ਹਾ ਬਾਰੇ ਦੱਸ ਦਿਓ, ਨਾਲੇ ਆਪਣਾ ਕੰਟੈਕਟ ਨੰਬਰ ਵੀ ਸਾਨੂੰ ਦੱਸ ਦਿੱਤਾ ਜਾਵੇ, ਜਿੰਨੇ ਵੀ ਆਪਣੇ ਪੇਜ ਨੂੰ ਫੋਲੋਅਰਸ ਦੇਖਦੇ ਪਏ।
ਠੀਕ ਹੈ ਜੀ। ਸਾਡਾ ਪਿੰਡ ਹੈ ਜੀ ਨਾਰੀਕੇ, ਠੀਕ ਹੈ ਜੀ। ਨਾਮ ਮੇਰਾ ਯਾਦਵਿੰਦਰ ਸਿੰਘ ਆ, ਡੈਡੀ ਜੀ ਦਾ ਨਾਮ ਹੈਗਾ ਕੁਲਵੀਰ ਸਿੰਘ ਪੱਪੂ ਤੇ ਸਾਡਾ ਮੋਬਾਈਲ ਨੰਬਰ ਹੈਗਾ 9879910411।
ਠੀਕ ਹੈ ਜੀ।
ਇਹ ਆਪਣਾ ਮੋਬਾਈਲ ਨੰਬਰ ਆ, ਜਿਸ ਭੈਣ ਭਰਾ ਨੂੰ ਕੋਈ ਵੀ ਆਪਣੇ ਸਮਾਨ ਦੀ ਲੋੜ ਹੋਵੇ, ਆਪਣੇ ਨਾਲ ਸੰਪਰਕ ਕਰ ਸਕਦਾ ਜੀ।
ਠੀਕ ਹੈ ਜੀ।
ਤੇ ਇੱਕ ਸਾਡੀ ਹੋਰ ਬੇਨਤੀ ਹੈ ਵੀ ਇਹ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ ਤੇ ਫੋਲੋ ਕੀਤਾ ਜਾਵੇ।
ਠੀਕ ਹੈ ਜੀ। ਆਪਣੇ ਚੈਨਲ ਦਾ ਨਾਮ ਵੀ ਸਾਨੂੰ ਦੱਸ ਦਿੱਤਾ ਜਾਵੇ, ਅਸੀਂ ਤੁਹਾਡਾ ਚੈਨਲ ਵੀ ਸ਼ੇਅਰ ਕਰਾਂਗੇ।
ਸਾਡਾ ਚੈਨਲ ਦਾ ਨਾਮ ਬਰਮਾ ਪੰਜਾਬੀ ਕਲਚਰ ਨਾਰੀਕੇ ਜੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ, ਵਧੀਆ ਚੱਲਦਾ ਹੈ ਤੁਹਾਡਾ। ਹਾਂਜੀ, ਜਿਵੇਂ ਵੀਡੀਓ ਬਹੁਤ ਹੀ ਵਧੀਆ ਚੱਲ ਰਹੀ ਸੀ। ਅੱਜ ਅਸੀਂ ਪਿੰਡ ਗਿੱਲਾਂ ਵਿੱਚ ਪਹੁੰਚ ਚੁੱਕੇ। ਲਾਸਟ ਵਿੱਚ ਪੱਤਰਕਾਰ ਹਰਪਾਲ ਸਿੰਘ ਜੱਜ, Pure Punjab Headline.